ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਆਪਣੇ ਹੱਕਾਂ ਨੂੰ ਪਛਾਣਨ ਵਾਲਿਆਂ ਦੀ ਧਰਤੀ, ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਲੜਨ ਵਾਸਤੇ ਜਾਣਨ ਵਾਲਿਆਂ ਦੀ ਧਰਤੀ, ਮਾਨਸਾ ਦੀ ਧਰਤੀ ਤੇ ਅੱਜ ਪਹੁੰਚਿਆ। ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਕਈ ਘੰਟਿਆਂ ਤੋਂ ਇੱਥੇ ਬੈਠੇ ਹੋ, ਤੁਹਾਡਾ ਚੱਲਿਆ ਹੋਇਆ ਕਿ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਤੁਹਾਡੇ ਦੁਆਰਾ ਚੁਣੇ ਹੋਏ ਸਾਰੇ ਐਮਐਲਏ ਬੈਠੇ ਆ, ਬੁਢਲਾਡੇ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੌੜ ਤੋਂ, ਭੁੱਚੋ ਤੋਂ, ਜਿੱਥੇ ਵੀ, ਤਲਵੰਡੀ ਸਾਬੋ ਤੋਂ, ਲੰਬੀ ਤੋਂ ਖੁਦ ਉਮੀਦਵਾਰ ਸਾਹਿਬ ਜਿਹੜੇ ਨੇ ਉਹ ਨੇ, ਦਿਹਾਤੀ ਤੋਂ, ਬਠਿੰਡਾ ਸ਼ਹਿਰੀ ਤੋਂ, ਜਿੱਧਰ ਨੂੰ ਵੀ ਨਜ਼ਰ ਮਾਰ ਲਓਗੇ, ਏਰੀਆ ਤੁਹਾਡਾ ਇਹ ਇਲਾਕਾ ਆਮ ਆਦਮੀ ਦਾ, ਆਮ ਬੰਦਿਆਂ ਦਾ ਇਲਾਕਾ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟਿੰਡੇ, ਧੁੱਪ 'ਚ ਨਾਲ ਖਿੜੇ ਨੇ। ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ, ਊਂ ਤੇਤੀ ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ ਪੱਚੀ ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ ਪੰਜ ਨੰਬਰਾਂ ਦੀ ਗ੍ਰੇਸ ਦੇ ਦਿੰਨਾ, ਵੀਹ ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ। ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਇਹਨਾਂ ਨੂੰ। ਪੰਜਾਬੀ ਆਉਂਦੀ ਨਹੀਂ। ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ, ਮੈਂ ਤਾਂ ਨਾਲ ਰਿਹਾ। ਰੱਬ ਨੇ ਪਹਿਲਾਂ ਮੈਨੂੰ ਇਹਨਾਂ ਦੇ ਅੰਦਰ ਭੇਜਿਆ ਸੀ, ਕਹਿੰਦਾ ਜਾ ਪਹਿਲਾਂ ਚੈੱਕ ਕਰ ਲੈ ਇੱਕ ਕਿੰਨੇ ਕਿੰਨੇ ਇਹ ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ। ਮੈਂ ਪੇਪਰ ਵੀ ਲੀਕ ਕਰ ਦੂੰਗਾ, ਚੱਲ ਸਵਾਲ ਪੁੱਛੂੰਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਚੰਡੀਗੜ੍ਹ ਲਿਖਣਗੇ ਕਿਵੇਂ? ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ, ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ, ਫਿਰ ਡੱਡਾ, ਫਿਰ ਗੱਗਾ, ਫਿਰ ਰਾੜਾ, ਰਾੜੇ ਦੇ ਪੈਰ 'ਚ ਹਾਹਾ। ਇੰਨਾ ਕਿੱਥੋਂ, ਇੰਨਾ ਨਹੀਂ ਆਉਂਦਾ ਇਹਨਾਂ ਨੂੰ, ਤੇ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਹੋ। ਆਹ ਸਾਡੇ ਬੈਠੇ ਨੇ ਸਾਰੇ ਪਿੰਡਾਂ ਵਾਲੇ ਮੁੰਡੇ, ਆਹ ਸਾਡੇ ਧੀਆਂ ਪੁੱਤ ਆਪਣੇ ਜਿਹੜੇ ਇੱਥੇ ਹੀ ਰਹੇ ਆ, ਪਿੰਡਿਆਂ ਤੇ ਗਰੀਬੀਆਂ ਹੰਢਾਈਆਂ ਨੇ। ਆਸ਼ੀ ਟਰੈਕਟਰ ਨੇ ਤਿੰਨ ਵਾਰੀ ਬਾਂਹ ਤੋੜੀ ਹੋਈ ਆ, ਦੇਖ ਲਓ ਵਿੰਗੀ ਹੈ। ਜੇ ਚੱਕਰ ਘੱਟ ਪੈਣ ਨਾ, ਟੱਸ ਪਹਿਲਾਂ ਸਿੱਟਦੀ, ਐ ਮਾਰਦਾ ਉਹ, ਇੱਥੋਂ ਕੱਢ ਦਿੰਦਾ। ਉਹ ਕਹੂਗਾ ਟੱਸ ਸੇ ਮਸਤ ਹੋਤਾ ਹੈ ਲੇਕਿਨ ਟੱਸ ਨਹੀਂ ਪਤਾ ਹੈ। ਇਹਨਾਂ ਨੂੰ ਮੈਂ ਦੱਸੂ ਇਹਨਾਂ ਦੀਆਂ ਟੱਸਾਂ ਭੰਨ ਕੇ ਇਹਨਾਂ ਦੀਆਂ।
ਮਜ਼ਾਕ ਹੀ ਸਮਝ ਲਿਆ ਮੁਲਕ ਨੂੰ ਯਾਰ, ਲੁੱਟਣ ਲੱਗੇ ਆ ਦਿਨ ਰਾਤ, ਦੱਸੇ ਹੀ ਨਹੀਂ ਇਹਨਾਂ ਨੂੰ ਸਾਨੂੰ। ਉੱਥੇ ਬਹਿ ਜਾਂਦੇ ਸੀ ਜਾ ਕੇ, ਅੰਦਰੋਂ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ, ਦੋ ਮਹੀਨੇ ਪਹਿਲਾਂ ਆ ਕੇ ਐਂ ਕਰ ਲੈਂਦੇ ਸੀ, ਇੱਕ ਮੌਕਾ ਹੋਰ ਦਿਓ ਜੀ। ਚਲੋ ਜੀ, ਅਸੀਂ ਮੌਕੇ ਦਿੰਦੇ ਥੱਕ ਗਏ ਓਏ, ਇਹ ਮੌਕੇ ਮੰਗਦੇ ਨਹੀਂ ਥੱਕੇ। ਮੈਂ ਦੋ ਸਾਲਾਂ ਦੇ ਕੰਮ ਗਿਣਾਈ ਜਾਂਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ, ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦਿਓ, ਇੱਕ ਰੁਪਈਆ ਕਿਸੇ ਨੇ ਲਿਆ ਹੋਵੇ, ਕੋਈ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਇੱਕ ਰੁਪਈਆ ਦੱਸ ਦਿਓ। ਹੁਣ ਪਿੰਡਾਂ 'ਚ ਮੁਕਾਬਲੇ ਹੁੰਦੇ ਨੇ, ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਬਈ? ਸਾਡੇ ਪਿੰਡ ਤਾਂ ਪੰਤਾਲੀ, ਸਾਡੇ ਸੰਤਾਲੀ, ਐਦਾਂ ਦੇ ਪਿੰਡਾਂ 'ਚ ਮੁਕਾਬਲੇ ਹੋਣ ਲੱਗ ਗਏ। ਪਹਿਲਾਂ ਕਦੇ ਨੌਕਰੀ ਸੁਣੀ ਸੀ? ਸਾਡੀਆਂ ਧੀਆਂ ਭੈਣਾਂ ਜੱਜ ਲੱਗਦੀਆਂ ਦੇਖੀਆਂ ਸੀ ਕਦੇ, ਪਟਵਾਰੀ ਬਣਦੇ? ਮੈਂ ਗੁਜਰਾਤ ਜਾਣਾ ਸੀ ਪਰਸੋਂ, ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜ੍ਹਿਆ, ਉਹਦੇ ਵਿੱਚ ਇੱਕ ਕੁੜੀ ਮਿਲੀ, ਉਹਦੀ ਮਾਂ ਉਹਦੇ ਨਾਲ ਸੀ, ਉਹਦੀ ਦਾਦੀ ਉਹਦੇ ਨਾਲ ਸੀ ਸੱਤਰ ਸਾਲ ਦੀ, ਉਹਦਾ ਭਰਾ ਉਹਦੇ ਨਾਲ ਸੀ, ਉਹਦੀ ਭਾਬੀ ਉਹਦੇ ਨਾਲ ਸੀ। ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ। ਉਹ ਕੁੜੀ ਮੈਨੂੰ ਕਹਿੰਦੀ, ਮਾਨ ਸਾਹਿਬ ਅੱਜ ਦਾ ਦਿਨ ਮੇਰੇ ਲਈ ਬਹੁਤ ਵੱਡਾ ਹੈ ਜ਼ਿੰਦਗੀ ਦਾ। ਰੋਣ ਲੱਗ ਗਈ। ਮੈਂ ਕਿਹਾ ਕੀ ਹੋ ਗਿਆ ਭੈਣੇ, ਦੱਸ ਤਾਂ ਸਹੀ। ਕਹਿੰਦੀ ਤੁਸੀਂ ਮੈਨੂੰ ਪਟਵਾਰੀ ਲਾਤਾ, ਮੈਂ ਪਟਵਾਰੀ ਚੁਣੀ ਗਈ ਤੇ ਮੈਂ ਆਪਦੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਂ ਪਹਿਲੀ ਤਨਖਾਹ ਨਾਲ ਆਪਦੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਅੱਜ ਮੈਂ ਜਹਾਜ਼ 'ਚ ਸਾਰੇ ਪਰਿਵਾਰ ਨੂੰ ਲੈ ਕੇ ਚੱਲੀ ਹਾਂ। ਰੋਣ ਲੱਗ ਗਈ। ਮੈਂ ਕਿਹਾ ਭੈਣੇ ਤੇਰੀ ਮਿਹਨਤ ਹੈ। ਕਹਿੰਦੀ ਨਹੀਂ ਜੀ, ਪਹਿਲਾਂ ਕਿੱਥੇ ਸਾਨੂੰ ਪੁੱਛਦਾ ਸੀ ਕੋਈ, ਬਥੇਰੀ ਵਾਰੀ ਪੇਪਰ ਦਿੱਤੇ ਸੀ ਪਰ ਸਾਡੇ ਤੋਂ ਘੱਟ ਨੰਬਰ ਵਾਲੇ ਨੌਕਰੀ ਲੈ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਐਮ ਐਲ ਏ ਜਾਣਦਾ ਹੁੰਦਾ ਸੀ ਜਾਂ ਉਹਨਾਂ ਕੋਲੇ ਪੈਸੇ ਹੁੰਦੇ ਸੀ। ਐਂ ਐਂ ਕਰਦੇ ਰਹੇ ਆ ਵੀਰੋ ਆਪਣੇ ਨਾਲ। ਤੁਸੀਂ ਕਿਸੇ ਕਦੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਲੀਡਰ ਬਹੁਤ ਵੱਡਾ, ਉਹਦਾ ਮੁੰਡਾ ਬੇਰੁਜ਼ਗਾਰ ਹੈ? ਨਾ, ਬੇਰੁਜ਼ਗਾਰੀ ਆਪਣੇ ਧੀਆਂ ਪੁੱਤਾਂ ਵਾਸਤੇ ਰੱਖੀ ਹੋਈ ਆ ਬਸ। ਕਦੇ ਲੀਡਰ ਦਾ ਮੁੰਡਾ ਫੌਜ 'ਚ ਦੇਖਿਆ ਵੀ ਫੌਜ 'ਚ ਭਰਤੀ ਉਹਦਾ ਮੁੰਡਾ? ਨਾ, ਗੋਲੀਆਂ ਖਾਣ ਨੂੰ ਆਪਾਂ ਰੱਖੇ ਹੋਏ ਆ ਬਸ। ਹਾਂ, ਚੇਅਰਮੈਨ ਫਲਾਨਾ ਧਮਕਾ, ਇਹ ਇਹਨਾਂ ਦੇ ਧੀਆਂ ਪੁੱਤ, ਲਾਲ ਬੱਤੀ ਇਹਨਾਂ ਕੋਲੇ। ਅੱਜ ਮਾਨਸਾ ਦੀ ਧਰਤੀ, ਇਨਕਲਾਬੀ ਲੋਕਾਂ ਦੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਆਪਣੇ ਹੱਕਾਂ ਨੂੰ ਪਛਾਣਨ ਵਾਲਿਆਂ ਦੀ ਧਰਤੀ, ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਲੜਨ ਵਾਸਤੇ ਜਾਣਨ ਵਾਲਿਆਂ ਦੀ ਧਰਤੀ, ਮਾਨਸਾ ਦੀ ਧਰਤੀ ਤੇ ਅੱਜ ਪਹੁੰਚਿਆ। ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਕਈ ਘੰਟਿਆਂ ਤੋਂ ਇੱਥੇ ਬੈਠੇ ਹੋ, ਤੁਹਾਡਾ ਚੱਲਿਆ ਹੋਇਆ ਕਿ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਤੁਹਾਡੇ ਦੁਆਰਾ ਚੁਣੇ ਹੋਏ ਸਾਰੇ ਐਮਐਲਏ ਬੈਠੇ ਆ, ਬੁਢਲਾਡੇ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੌੜ ਤੋਂ, ਭੁੱਚੋ ਤੋਂ, ਜਿੱਥੇ ਵੀ, ਤਲਵੰਡੀ ਸਾਬੋ ਤੋਂ, ਲੰਬੀ ਤੋਂ ਖੁਦ ਉਮੀਦਵਾਰ ਸਾਹਿਬ ਜਿਹੜੇ ਨੇ ਉਹ ਨੇ, ਦਿਹਾਤੀ ਤੋਂ, ਬਠਿੰਡਾ ਸ਼ਹਿਰੀ ਤੋਂ, ਜਿੱਧਰ ਨੂੰ ਵੀ ਨਜ਼ਰ ਮਾਰ ਲਓਗੇ, ਏਰੀਆ ਤੁਹਾਡਾ ਇਹ ਇਲਾਕਾ ਆਮ ਆਦਮੀ ਦਾ, ਆਮ ਬੰਦਿਆਂ ਦਾ ਇਲਾਕਾ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟਿੰਡੇ, ਧੁੱਪ 'ਚ ਨਾਲ ਖਿੜੇ ਨੇ। ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ, ਊਂ ਤੇਤੀ ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ ਪੱਚੀ ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ ਪੰਜ ਨੰਬਰਾਂ ਦੀ ਗ੍ਰੇਸ ਦੇ ਦਿੰਨਾ, ਵੀਹ ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ। ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਇਹਨਾਂ ਨੂੰ। ਪੰਜਾਬੀ ਆਉਂਦੀ ਨਹੀਂ। ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ, ਮੈਂ ਤਾਂ ਨਾਲ ਰਿਹਾ। ਰੱਬ ਨੇ ਪਹਿਲਾਂ ਮੈਨੂੰ ਇਹਨਾਂ ਦੇ ਅੰਦਰ ਭੇਜਿਆ ਸੀ, ਕਹਿੰਦਾ ਜਾ ਪਹਿਲਾਂ ਚੈੱਕ ਕਰ ਲੈ ਇੱਕ ਕਿੰਨੇ ਕਿੰਨੇ ਇਹ। ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ? ਮੈਂ ਪੇਪਰ ਵੀ ਲੀਕ ਕਰ ਦੂੰਗਾ, ਚੱਲ ਸਵਾਲ ਪੁੱਛੂੰਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਚੰਡੀਗੜ੍ਹ ਲਿਖਣਗੇ ਕਿਵੇਂ? ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ, ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ, ਫਿਰ ਡੱਡਾ, ਫਿਰ ਗੱਗਾ, ਫਿਰ ਰਾੜਾ, ਰਾੜੇ ਦੇ ਪੈਰ 'ਚ ਹਾਹਾ। ਇੰਨਾ ਕਿੱਥੋਂ, ਇੰਨਾ ਨਹੀਂ ਆਉਂਦਾ ਇਹਨਾਂ ਨੂੰ, ਤੇ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਹੋ। ਆਹ ਸਾਡੇ ਬੈਠੇ ਨੇ ਸਾਰੇ ਪਿੰਡਾਂ ਵਾਲੇ ਮੁੰਡੇ, ਆਹ ਸਾਡੇ ਧੀਆਂ ਪੁੱਤ ਆਪਣੇ ਜਿਹੜੇ ਇੱਥੇ ਹੀ ਰਹੇ ਆ, ਪਿੰਡਿਆਂ ਤੇ ਗਰੀਬੀਆਂ ਹੰਢਾਈਆਂ ਨੇ। ਆਸ਼ੀ ਟਰੈਕਟਰ ਨੇ ਤਿੰਨ ਵਾਰੀ ਬਾਂਹ ਤੋੜੀ ਹੋਈ ਆ, ਦੇਖ ਲਓ ਵਿੰਗੀ ਹੈ। ਜੇ ਚੱਕਰ ਘੱਟ ਪੈਣ ਨਾ, ਟੱਸ ਪਹਿਲਾਂ ਸਿੱਟਦੀ, ਐ ਮਾਰਦਾ ਉਹ, ਇੱਥੋਂ ਕੱਢ ਦਿੰਦਾ। ਉਹ ਕਹੂਗਾ ਟੱਸ ਸੇ ਮਸਤ ਹੋਤਾ ਹੈ ਲੇਕਿਨ ਟੱਸ ਨਹੀਂ ਪਤਾ ਹੈ। ਇਹਨਾਂ ਨੂੰ ਮੈਂ ਦੱਸੂ ਇਹਨਾਂ ਦੀਆਂ ਟੱਸਾਂ ਭੰਨ ਕੇ ਇਹਨਾਂ ਦੀਆਂ। ਮਜ਼ਾਕ ਹੀ ਸਮਝ ਲਿਆ ਮੁਲਕ ਨੂੰ ਯਾਰ, ਲੁੱਟਣ ਲੱਗੇ ਆ ਦਿਨ ਰਾਤ। ਦੱਸਿਆ ਹੀ ਨਹੀਂ ਇਹਨਾਂ ਨੂੰ ਸਾਨੂੰ। ਉੱਥੇ ਬਹਿ ਜਾਂਦੇ ਸੀ ਜਾ ਕੇ, ਅੰਦਰੋਂ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ, ਦੋ ਮਹੀਨੇ ਪਹਿਲਾਂ ਆ ਕੇ ਐਂ ਕਰ ਲੈਂਦੇ ਸੀ, ਇੱਕ ਮੌਕਾ ਹੋਰ ਦਿਓ ਜੀ। ਚਲੋ ਜੀ, ਅਸੀਂ ਮੌਕੇ ਦਿੰਦੇ ਥੱਕ ਗਏ ਓਏ, ਇਹ ਮੌਕੇ ਮੰਗਦੇ ਨਹੀਂ ਥੱਕੇ। ਮੈਂ ਦੋ ਸਾਲਾਂ ਦੇ ਕੰਮ ਗਿਣਾਈ ਜਾਂਦਾ, ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ, ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦਿਓ, ਇੱਕ ਰੁਪਈਆ ਕਿਸੇ ਨੇ ਲਿਆ ਹੋਵੇ, ਕੋਈ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਇੱਕ ਰੁਪਈਆ ਦੱਸ ਦਿਓ। ਹੁਣ ਪਿੰਡਾਂ 'ਚ ਮੁਕਾਬਲੇ ਹੁੰਦੇ ਨੇ, ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਬਈ? ਸਾਡੇ ਪਿੰਡ ਤਾਂ ਪੰਤਾਲੀ, ਸਾਡੇ ਸੰਤਾਲੀ, ਐਦਾਂ ਦੇ ਪਿੰਡਾਂ 'ਚ ਮੁਕਾਬਲੇ ਹੋਣ ਲੱਗ ਗਏ। ਪਹਿਲਾਂ ਕਦੇ ਨੌਕਰੀ ਸੁਣੀ ਸੀ? ਸਾਡੀਆਂ ਧੀਆਂ ਭੈਣਾਂ ਜੱਜ ਲੱਗਦੀਆਂ ਦੇਖੀਆਂ ਸੀ ਕਦੇ, ਪਟਵਾਰੀ ਬਣਦੇ? ਮੈਂ ਗੁਜਰਾਤ ਜਾਣਾ ਸੀ ਪਰਸੋਂ, ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜ੍ਹਿਆ, ਉਹਦੇ ਵਿੱਚ ਇੱਕ ਕੁੜੀ ਮਿਲੀ, ਉਹਦੀ ਮਾਂ ਉਹਦੇ ਨਾਲ ਸੀ, ਉਹਦੀ ਦਾਦੀ ਉਹਦੇ ਨਾਲ ਸੀ ਸੱਤਰ ਸਾਲ ਦੀ, ਉਹਦਾ ਭਰਾ ਉਹਦੇ ਨਾਲ ਸੀ, ਉਹਦੀ ਭਾਬੀ ਉਹਦੇ ਨਾਲ ਸੀ। ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ। ਉਹ ਕੁੜੀ ਮੈਨੂੰ ਕਹਿੰਦੀ, ਮਾਨ ਸਾਹਿਬ ਅੱਜ ਦਾ ਦਿਨ ਮੇਰੇ ਲਈ ਬਹੁਤ ਵੱਡਾ ਹੈ ਜ਼ਿੰਦਗੀ ਦਾ। ਰੋਣ ਲੱਗ ਗਈ। ਮੈਂ ਕਿਹਾ ਕੀ ਹੋ ਗਿਆ ਭੈਣੇ, ਦੱਸ ਤਾਂ ਸਹੀ। ਕਹਿੰਦੀ ਤੁਸੀਂ ਮੈਨੂੰ ਪਟਵਾਰੀ ਲਾਤਾ, ਮੈਂ ਪਟਵਾਰੀ ਚੁਣੀ ਗਈ ਤੇ ਮੈਂ ਆਪਦੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਂ ਪਹਿਲੀ ਤਨਖਾਹ ਨਾਲ ਆਪਦੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ। ਅੱਜ ਮੈਂ ਜਹਾਜ਼ 'ਚ ਸਾਰੇ ਪਰਿਵਾਰ ਨੂੰ ਲੈ ਕੇ ਚੱਲੀ। ਰੋਣ ਲੱਗ ਗਈ। ਮੈਂ ਕਿਹਾ ਭੈਣੇ ਤੇਰੀ ਮਿਹਨਤ ਹੈ। ਕਹਿੰਦੀ ਨਹੀਂ ਜੀ, ਪਹਿਲਾਂ ਕਿੱਥੇ ਸਾਨੂੰ ਪੁੱਛਦਾ ਸੀ ਕੋਈ, ਬਥੇਰੀ ਵਾਰੀ ਪੇਪਰ ਦਿੱਤੇ ਸੀ ਪਰ ਸਾਡੇ ਤੋਂ ਘੱਟ ਨੰਬਰ ਵਾਲੇ ਨੌਕਰੀ ਲੈ ਜਾਂਦੇ ਸੀ, ਕਿਉਂਕਿ ਉਹਨਾਂ ਨੂੰ ਐਮ ਐਲ ਏ ਜਾਣਦਾ ਹੁੰਦਾ ਸੀ ਜਾਂ ਉਹਨਾਂ ਕੋਲੇ ਪੈਸੇ ਹੁੰਦੇ ਸੀ। ਐਂ ਐਂ ਕਰਦੇ ਰਹੇ ਆ ਵੀਰੋ ਆਪਣੇ ਨਾਲ। ਤੁਸੀਂ ਕਿਸੇ ਕਦੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਲੀਡਰ ਬਹੁਤ ਵੱਡਾ, ਉਹਦਾ ਮੁੰਡਾ ਬੇਰੁਜ਼ਗਾਰ ਹੈ? ਨਾ, ਬੇਰੁਜ਼ਗਾਰੀ ਆਪਣੇ ਧੀਆਂ ਪੁੱਤਾਂ ਵਾਸਤੇ ਰੱਖੀ ਹੋਈ ਆ ਬਸ। ਕਦੇ ਲੀਡਰ ਦਾ ਮੁੰਡਾ ਫੌਜ 'ਚ ਦੇਖਿਆ ਵੀ ਫੌਜ 'ਚ ਭਰਤੀ ਉਹਦਾ ਮੁੰਡਾ? ਨਾ, ਗੋਲੀਆਂ ਖਾਣ ਨੂੰ ਆਪਾਂ ਰੱਖੇ ਹੋਏ ਆ ਬਸ। ਹਾਂ, ਚੇਅਰਮੈਨ ਫਲਾਨਾ ਧਮਕਾ, ਇਹ ਇਹਨਾਂ ਦੇ ਧੀਆਂ ਪੁੱਤ, ਲਾਲ ਬੱਤੀ ਇਹਨਾਂ ਕੋਲੇ। ਅੱਜ ਮਾਨਸਾ ਦੀ ਧਰਤੀ, ਇਨਕਲਾਬੀ ਲੋਕਾਂ ਦੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਆਪਣੇ ਹੱਕਾਂ ਨੂੰ ਪਛਾਣਨ ਵਾਲਿਆਂ ਦੀ ਧਰਤੀ, ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ ਲੜਨ ਵਾਸਤੇ ਜਾਣਨ ਵਾਲਿਆਂ ਦੀ ਧਰਤੀ, ਮਾਨਸਾ ਦੀ ਧਰਤੀ ਤੇ ਅੱਜ ਪਹੁੰਚਿਆ। ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਕਈ ਘੰਟਿਆਂ ਤੋਂ ਇੱਥੇ ਬੈਠੇ ਹੋ, ਤੁਹਾਡਾ ਚੱਲਿਆ ਹੋਇਆ ਕਿ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਤੁਹਾਡੇ ਦੁਆਰਾ ਚੁਣੇ ਹੋਏ ਸਾਰੇ ਐਮਐਲਏ ਬੈਠੇ ਆ, ਬੁਢਲਾਡੇ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੌੜ ਤੋਂ, ਭੁੱਚੋ ਤੋਂ, ਜਿੱਥੇ ਵੀ ਤਲਵੰਡੀ ਸਾਬੋ ਤੋਂ, ਲੰਬੀ ਤੋਂ ਖੁਦ ਉਮੀਦਵਾਰ ਸਾਹਿਬ ਜਿਹੜੇ ਨੇ ਉਹ ਨੇ, ਦਿਹਾਤੀ ਤੋਂ, ਬਠਿੰਡਾ ਸ਼ਹਿਰੀ ਤੋਂ, ਜਿੱਧਰ ਨੂੰ ਵੀ ਨਜ਼ਰ ਮਾਰ ਲਓਗੇ, ਏਰੀਆ ਤੁਹਾਡਾ ਇਹ ਇਲਾਕਾ ਆਮ ਆਦਮੀ ਦਾ, ਆਮ ਬੰਦਿਆਂ ਦਾ ਇਲਾਕਾ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟਿੰਡੇ, ਧੁੱਪ 'ਚ ਨਾਲ ਖਿੜੇ ਨੇ। ਪਤਾ ਹੀ ਨਹੀਂ, ਪਤਾ ਹੀ ਨਹੀਂ।
ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ।